ਜੀਵ ਜੰਤਨ ਕਾ ਚਲੀ ਚਿਤ ਲੇਤ ਚੋਰਸ ਮੈਨ।
ਹਾਂ, ਜੀਵ ਜੰਤ ਦਾ ਚਿੱਤ ਤਦੇ ਚੁਰਾਇਆ ਜਾ ਸਕਦਾ। ਸਾਰੇ ਬੰਦਿਆਂ ਨੂੰ ਅਸੀਂ ਦੇਖੋ ਨਾ, ਜਨਤਾ ਜ਼ਿਆਦਾ ਹੁੰਦੀ ਹੈ, ਲੀਡਰ ਘੱਟ ਹੁੰਦੇ ਨੇ ਧਰਮ ਦੇ। ਸਭ ਜੀਵ ਜੰਤ ਦਾ ਚਿੱਤ ਤਾਂ ਚੁਰਾਇਆ ਜਾ ਸਕਦਾ ਜੇ ਸਾਡੇ 'ਚ ਏਕਤਾ ਹੋਊਗੀ। ਜੇ ਅਸੀਂ ਏਕਤਾ ਨਹੀਂ ਹੈ, ਦੂਆ ਦੂਏ ਦੇ ਖਿਲਾਫ ਰਹੀਏ, ਤਾਂ ਜਨਤਾ ਵੀ ਅਸਮੰਜਸ ਰਹਿੰਦੀ ਹੈ ਵੀ ਕਿਹਦੀ ਗੱਲ ਮੰਨੀਏ, ਕਿਹਦੀ ਨਾ ਮੰਨੀਏ, ਕਿਹਦੇ ਪਿੱਛੇ ਲੱਗੀਏ, ਕਿਹਦੇ ਨਾ ਲੱਗੀਏ। ਕਮ ਸੇ ਕਮ ਜਿੰਨੀ ਕੁ ਅਸੀਂ ਪੜ੍ਹਾਈ ਕਰਾਉਂਦੇ ਹਾਂ, ਜਿਹੜਾ ਸਾਡਾ ਸਿਲੇਬਸ ਹੈ ਕਿਉਂ ਕਰਕੇ ਦਿੰਦੇ ਨੇ ਯੂਨੀਵਰਸਿਟੀ ਵਾਲੇ? ਪੜ੍ਹਾਈ ਦਾ ਸਿਲੇਬਸ ਇੱਕ ਹੋਣਾ ਚਾਹੀਦਾ। ਦੂਏ ਦੇ ਦੂਏ ਸਕੂਲ ਚਲੇ ਜਾਵੇ, ਕੋਈ ਪ੍ਰੋਬਲਮ ਨਾ ਹੋਵੇ। ਜੇ ਇੱਥੇ ਕੁਝ ਪੜ੍ਹਾਉਂਦੇ ਨੇ, ਦੂਏ ਸਕੂਲ 'ਚ ਕਿਉਂ ਕੁਝ ਪੜ੍ਹਾਤਾ? ਅੱਡੋ ਅੱਡ ਪੜ੍ਹਾਈ ਹੈ। ਦੁਨੀਆ ਅਸਮੰਜਸ, ਉਹੀ ਗੱਲ ਅੱਜ ਹੈ, ਅੱਡ ਅੱਡ ਪੜ੍ਹਾਈ ਹੈ। ਅੱਡ ਅੱਡ ਪੜ੍ਹਾਈ ਕਿਉਂ ਹੈ? ਜਿਹੜੀ ਦੂਜੀ ਪੜ੍ਹਾਈ ਹੈ, ਡਾਕਟਰੀ ਕਰ ਲਓ, ਇੱਥੇ ਕਰ ਲਓ, ਇੰਗਲੈਂਡ 'ਚ ਕਰ ਲਓ, ਕੋਈ ਬਹੁਤਾ ਫਰਕ ਨਹੀਂ ਹੈ। ਕਿਸੇ ਦੇਸ਼ 'ਚ ਕਰ ਲਓ ਡਾਕਟਰੀ, ਕੋਈ ਜਿਹੀ ਗੱਲ ਹੈ। ਪਰ ਧਰਮਾਂ ਦਾ ਕਿਉਂ ਫਰਕ ਹੈ? ਇੱਥੇ ਖੜੇ ਨੇ ਲੋਕ ਗਾਹਾਂ ਉੱਤੇ, ਜ਼ਰੂਰ ਸ਼ਰਾਰਤ ਹੈ ਉਹਨਾਂ ਦੇ ਵਿੱਚ ਕੋਈ। ਇਹ ਜਦ ਸਿਲੇਬਸ ਇੱਕ ਹੈ, ਇੱਕ ਕਿਉਂ ਨਹੀਂ ਸਿਲੇਬਸ ਇਹਨਾਂ ਦਾ? ਸਿਲੇਬਸ ਇੱਕ ਕਰੋ, ਦੱਸੋ ਕਿੱਥੇ ਗਲਤੀ ਹੈ। ਇੱਥੇ ਆਏ ਹੋਏ ਨੇ ਸਾਰੇ, ਇੱਥੇ ਫੋਕਸ ਹੈ ਸਾਰਿਆਂ ਦੇ, ਜਿਹੜੇ ਸਿਆਣੇ ਬੰਦੇ ਨੇ, ਉਹ ਬੈਠ ਜਾਂਦੇ ਨੇ, ਲੈ ਕੇ ਆਓ ਬਈ। ਝੂਠ ਸਾਰੇ ਧਰਮਾਂ ਚੋਂ ਕੱਢ ਦਿਓ ਬਾਹਰ। ਇਹ ਕਹਾਤਾ ਦਲਾਈ ਲਾਮਾ ਤੇ। ਦਲਾਈ ਲਾਮਾ ਦਾ Guru ਹੈ, ਇੱਕੋ Guru ਹੈ ਵਰਲਡ ਵਿੱਚ ਕਿਸੇ ਧਰਮ ਦਾ ਅੱਜ ਜਿਉਂਦਾ ਜਿਹਨੂੰ Guru ਮੰਨਦੇ ਹੋਣ, ਉਹ ਦਲਾਈ ਲਾਮਾ। ਹੋਰ ਤਾਂ ਹੈ ਨਹੀਂ ਕੋਈ Guru ਕਿਸੇ ਦਾ, ਹੋਰ ਤਾਂ ਗ੍ਰੰਥ ਨੇ ਸਭ ਨੇ। ਦਲਾਈ ਲਾਮਾ ਨੇ ਕਹਿਤਾ ਵੀ ਝੂਠ ਕੱਢ ਦਈਏ ਆਪਾਂ ਧਰਮਾਂ ਚੋਂ ਸਾਰੇ। ਐਡਮਿਟ ਕਰ ਲਿਆ ਸਾਡੇ ਧਰਮ 'ਚ ਵੀ ਝੂਠ ਹੈ। ਉਹ ਮੰਨਦਾ ਝੂਠ ਹੈ, ਦੂਏ ਕਿਉਂ ਨਹੀਂ ਮੰਨਦੇ ਝੂਠ ਹੈ? ਝੂਠ ਨੰਗਾ ਕਰ ਦੇਣਗੇ, ਦੂਏ ਕਰ ਦੇਣਗੇ ਨੰਗਾ। ਫਿਰ ਝੂਠ ਨੰਗਾ ਕਰਨਾ ਕੋਈ ਔਖਾ ਨਹੀਂ ਹੁੰਦਾ, ਕਿਸੇ ਨੇ ਨਹੀਂ ਪੁੱਛਣਾ। ਸਿਲੇਬਸ ਇੱਕ ਕਰਨਾ ਪੈਣਾ ਸਾਰਿਆਂ ਨੂੰ। ਵੇਦ ਸਿਲੇਬਸ ਇੱਕ ਹੈ, ਜਿਹੜਾ ਵੇਦ ਹੈ ਨਾ, ਉਹਦੇ 'ਚ ਇੱਕ ਸਿਲੇਬਸ ਇਹੋ ਜਿਹਾ ਹੈ, ਵੇਦ ਦਾ ਸਿਲੇਬਸ ਹੈ, ਸਾਰੀ ਵਰਲਡ ਨੂੰ ਮਨਜ਼ੂਰ ਹੋ ਸਕਦਾ, ਹੋਰ ਕੋਈ ਸਿਲੇਬਸ ਨਹੀਂ ਸਾਡੇ ਕੋਲ। ਸਭ ਤੋਂ ਪਹਿਲਾਂ ਹੈ ਹੀ ਵੇਦ। ਦੂਜੀ ਅਸੀਂ ਕਹਿ ਦਿੰਦੇ ਹਾਂ ਮੋਟੇ ਤੌਰ ਤੇ ਅੰਤਰਾਤਮਾ ਦੀ ਆਵਾਜ਼ ਹੈ, ਇਹਦੇ ਤੇ ਸਿਲੇਬਸ ਇੱਕੋ ਹੀ ਹੈ ਸਭ ਦੇ ਅੰਦਰ। ਅੰਤਰਾਤਮਾ ਦੀ ਆਵਾਜ਼ ਸਭ ਇੱਕੋ ਹੀ ਹੈ ਸਾਰਿਆਂ ਦੀ। ਜਿਹੜਾ ਅੰਤਰਾਤਮਾ ਦੇ ਆਵਾਜ਼ ਤੇ ਆਧਾਰਿਤ ਧਰਮ ਹੈ, ਉਹ ਸਾਰੀ ਵਰਲਡ ਉਹਨੂੰ ਮਨਜ਼ੂਰ ਕਰ ਸਕਦੀ ਹੈ। ਉਹ ਕੀ ਹੈ? ਉਹ ਸੱਚ ਧਰਮ ਹੋਊ, ਸੱਚ, ਸੱਚ ਤੇ ਆਧਾਰਿਤ ਧਰਮ। ਸੱਚ ਨੂੰ ਸਾਰੇ ਮੰਨਦੇ ਨੇ, ਹਿੰਦੂ ਵੀ ਸੱਚ ਨੂੰ ਮੰਨਦੇ, ਅਸੀਂ ਵੀ ਮੰਨਦੇ, ਪਰ ਸੱਚ ਤੇ ਖੜੇ ਨਹੀਂ। ਮੂੰਹ ਦੇ ਵਿੱਚ ਆ, ਪ੍ਰੈਕਟੀਕਲ ਨਹੀਂ, ਸੱਚ ਤੇ ਖੜਦੇ ਜਾ ਕੇ।
ਸੱਚ ਪੁਰਾਣਾ ਹੋਵੇ ਨਹੀਂ, ਪਰ ਉਹਨਾਂ ਚੀਜ਼ਾਂ ਨੂੰ ਮੰਨਦੇ ਜਿਹੜੀਆਂ ਪੁਰਾਣੀਆਂ ਹੋ ਗਈਆਂ ਔਰ ਪੁਰਾਣੀਆਂ ਹੋਣ ਵਾਲੀਆਂ ਨੇ, ਉਹਨਾਂ ਤੇ ਸ਼ਰਧਾ ਸਾਡੀ। ਕਿਉਂ ਧਰਮ 'ਚ ਕਿਉਂ ਐਂਟਰ ਹੋ ਗਈਆਂ? ਝੂਠ ਧਰਮ 'ਚ ਐਂਟਰ ਕਿਉਂ ਹੋ ਗਿਆ? ਜਿਹੜੀ ਚੀਜ਼ ਪੁਰਾਣੀ ਹੋ ਜਾਂਦੀ ਹੈ ਧਰਮ 'ਚ ਉਹਦੀ ਨੋ ਐਂਟਰੀ, ਕੋਈ ਐਂਟਰੀ ਨਹੀਂ ਹੁੰਦੀ ਧਰਮ 'ਚ। ਆਤਮਾ ਪੁਰਾਣੀ ਨਹੀਂ ਹੁੰਦੀ, ਆਤਮਾ ਦਾ ਗਿਆਨ ਹੈ, ਇਹੀ ਧਰਮ ਹੈ। ਆਤਮਾ ਪੁਰਾਣੀ ਨਹੀਂ ਹੁੰਦੀ, ਆਤਮਾ ਸੌਂਦੀ ਜਾਗਦੀ ਜ਼ਰੂਰ ਹੈ। ਸੌਣਾ ਜਾਗਣਾ ਦੀ ਬਿਮਾਰੀ ਹੈ। ਜੇ ਇਹਦਾ ਸੌਣਾ ਬੰਦ ਹੋ ਜਾਏ, ਆਤਮਾ ਜਾਗਦੀ ਰਹੇ ਹਮੇਸ਼ਾ, ਬਸ ਆਹ ਗੱਲ ਹੈ, ਆਹੀ ਧਰਮ। ਆਤਮਾ ਜਿਹੜੀ ਸੌਂਦੀ ਹੈ, ਸੌ ਕੇ ਸੁਪਨਾ ਦੇਖਦੀ ਹੈ, ਇਹੀ ਝਗੜੇ ਦੀ ਜੜ ਹੈ। ਸੁਪਨਾ ਵੱਖਰਾ ਵੱਖਰਾ ਸਭ ਦਾ, ਸੁਪਨੇ 'ਚ ਵੱਖਰੇ ਵੱਖਰੇ ਆ, ਜਾਗਦੇ ਸਾਰੇ ਇੱਕ ਹੋ ਜਾਂਦੇ।